ਸਤਿ ਸ਼੍ਰੀ ਅਕਾਲ ਬੇਟਾ ਸਾਰਿਆਂ ਨੂੰ, good morning. Thank you, thank you ਬੇਟਾ, ਤੁਸੀਂ ਇੱਥੇ ਆਏ ਹੋ ਸਾਰੇ। ਅੱਜ ਆਪਣੇ ਇੱਥੇ ਕੈਂਪ ਲੱਗ ਰਿਹਾ, ਹਰ ਪੰਦਰਾਂ ਦਿਨਾਂ ਬਾਅਦ ਇਹ ਕੈਂਪ ਲੱਗਦਾ ਆਪਣੇ ਇੱਥੇ। ਇੱਥੇ ਸਾਈਕੈਟ੍ਰਿਕ ਪੇਸ਼ੈਂਟ ਆ ਜਿਹੜੇ ਮੈਂਟਲੀ ਪੇਸ਼ੈਂਟ ਨੇ, ਦਿਮਾਗ ਦੀਆਂ ਸਮੱਸਿਆਵਾਂ ਨਾਲ ਘਿਰੇ ਹੋਏ ਨੇ, ਘਰਾਂ 'ਚ ਸੰਗਲਾਂ ਨਾਲ ਬੰਨੇ ਹੋਏ ਨੇ, ਰੂਮ ਦੇ ਵਿੱਚ ਬੰਦ ਕੀਤੇ ਹੋਏ ਨੇ, ਜਾਂ ਸੜਕਾਂ ਦੇ ਉੱਤੇ ਆਪਾਂ ਅਕਸਰ ਦੇਖਦੇ ਹਾਂ ਇਦਾਂ ਦੇ ਬੰਦੇ ਘੁੰਮਦੇ ਆ। ਉਹਨਾਂ ਨੂੰ ਲੈ ਕੇ ਆਉਂਦੇ ਆ ਉਹਨਾਂ ਦੇ ਫੈਮਿਲੀ ਮੈਂਬਰ, ਉਹਨਾਂ ਦੇ ਪਿੰਡ ਦੇ ਲੋਕ, ਮੁਹੱਲੇ ਦੇ ਲੋਕ ਹਨਾ, ਇਕੱਠੇ ਹੋ ਕੇ, ਤੇ ਉਹਨਾਂ ਨੂੰ ਫਿਰ ਆਪਾਂ ਇੱਥੇ ਜਿਹੜੇ ਬਹੁਤ ਕ੍ਰਿਟੀਕਲ ਹੁੰਦੇ, ਜਿਨ੍ਹਾਂ ਨੂੰ ਬੰਨ੍ਹ ਕੇ ਲੈ ਕੇ ਆਉਂਦੇ ਆ, ਉਹਨਾਂ ਨੂੰ ਆਪਾਂ ਇੱਥੇ ਰੱਖ ਲੈਂਦੇ ਆ ਪੰਦਰਾਂ ਦਿਨਾਂ ਵਾਸਤੇ, ਮਹੀਨੇ ਵਾਸਤੇ। ਉਹਨਾਂ ਨੂੰ ਇੱਥੇ ਰੱਖ ਕੇ ਉਹਨਾਂ ਨੂੰ ਮੈਡੀਸਿਨ ਦਿੰਦੇ ਆ। ਜਦੋਂ ਥੋੜੇ ਉਹ ਆਪਣੇ ਆਪ ਨੂੰ ਸੰਭਾਲਣ ਜੋਗੇ ਹੋ ਜਾਂਦੇ, ਫਿਰ ਉਹਨਾਂ ਨੂੰ ਆਪਾਂ ਵਾਪਸ ਭੇਜਦੇ ਆ। ਤੇ ਅੱਜ ਤੁਸੀਂ ਇੱਥੇ ਸਾਡੇ ਕੋਲੇ ਆਏ ਹੋ ਇਸ ਸੇਵਾ ਲਈ। ਤੁਸੀਂ ਦਵਾਈਆਂ ਪੈਕ ਕਰਾਉਣ ਦੇ ਵਿੱਚ ਹੈਲਪ ਕਰਨੀ ਹੈ, ਜਿਹੜੀਆਂ ਮੈਡੀਸਿਨਸ ਪੈਕ ਹੋਣੀਆਂ। ਕਰੀਬ ਪੱਚੀ ਸੌ ਦੇ ਆਸ-ਪਾਸ ਪੇਸ਼ੈਂਟ ਆਉਣਗੇ। ਪਿਛਲੇ ਕੈਂਪ ਦੇ ਵਿੱਚ ਤੇਈ ਸੌ ਪੇਸ਼ੈਂਟ ਆਏ, ਤੇਈ ਸੌ, ਤੇ ਉਹਨਾਂ ਦੀਆਂ ਦਵਾਈਆਂ ਜਲਦੀ ਜਲਦੀ ਪੈਕ ਹੋਣੀਆਂ। ਉਹਨਾਂ ਨੂੰ ਆਪਾਂ ਪੈਕ ਕਰਕੇ ਫਟਾਫਟ ਵਾਪਸ ਭੇਜਣਾ ਘਰਾਂ ਨੂੰ, ਕਿਉਂਕਿ ਇੰਨੇ ਪੇਸ਼ੈਂਟ ਨੂੰ ਸੰਭਾਲਣਾ, ਉਹਨਾਂ ਦੀ ਕੇਅਰ ਕਰਨੀ, ਰੋਟੀ ਪਾਣੀ ਸਾਰਾ ਕੁਝ, ਇਹ ਡਿਊਟੀ ਆ ਵਲੰਟੀਅਰਸ ਦੀ। ਅੱਜ ਤੁਸੀਂ ਵੀ ਸਾਡੇ ਨਾਲ as a team member, as a volunteer ਆਏ ਹੋ। ਅਸੀਂ ਤੁਹਾਡੀਆਂ ਡਿਊਟੀਆਂ ਲਾ ਰਹੇ ਹਾਂ। ਦੋ ਦੋ ਚਾਰ ਚਾਰ ਇਦਾਂ ਮੈਂਬਰਾਂ ਦਾ ਗਰੁੱਪ ਬਣਾਵਾਂਗੇ। ਪਲੀਜ਼ ਤੁਸੀਂ ਧਿਆਨ ਦੇਣਾ, ਜ਼ਿੰਮੇਵਾਰੀ ਦੇ ਨਾਲ ਕੰਮ ਕਰਨਾ, ਤਾਂ ਜੋ ਨੈਕਸਟ ਕੈਂਪ ਤੇ ਵੀ ਅਸੀਂ ਜਦੋਂ ਤੁਹਾਨੂੰ ਬੁਲਾਈਏ, ਸਾਨੂੰ ਫੀਲ ਹੋਵੇ ਵੀ ਹਾਂ, ਇਹਨਾਂ ਬੱਚਿਆਂ ਦੀ ਸਾਨੂੰ ਹੈਲਪ ਦੀ ਲੋੜ ਹੈਗੀ ਆ। ਸਾਡੀ ਸਪੋਰਟ ਕਰਨੀ ਆ, ਤਾਂ ਜੋ ਇਸ ਅੱਜ ਦੇ ਕੈਂਪ ਨੂੰ ਆਪਾਂ ਹੋਰ ਤੇਜ਼ੀ ਦੇ ਨਾਲ ਨਿਪਟਾ ਸਕੀਏ, ਠੀਕ ਆ? ਇਸ ਕਰਕੇ ਮੇਰੀ ਬੇਨਤੀ ਹੈ, ਤੁਸੀਂ ਇੱਥੇ ਆਏ ਹੋ, ਅਸੀਂ ਤੁਹਾਡੇ ਗਰੁੱਪ ਬਣਾ ਕੇ, ਪੰਜ ਮੈਡੀਕਲ ਨੇ ਸਾਡੇ, ਪੰਜਾਂ ਮੈਡੀਕਲਾਂ ਦੇ ਵਿੱਚ ਜਿਵੇਂ ਦੋ ਦੋ ਤਿੰਨ ਤਿੰਨ ਮੈਂਬਰਾਂ ਦੀ ਡਿਊਟੀ, ਕਿਉਂਕਿ ਪਹਿਲਾਂ ਵੀ ਉੱਥੇ ਚਾਰ ਚਾਰ ਪੰਜ ਪੰਜ ਬੰਦੇ ਆਲਰੇਡੀ ਹੈਗੇ ਨੇ, ਉਹਦੇ ਵਿੱਚ ਤੁਹਾਡੀ ਡਿਊਟੀ ਲਾਵਾਂਗੇ ਅਸੀਂ। Thank you, thank you very much, ਤੁਸੀਂ ਇੱਥੇ ਆਏ। Thank you ਬੇਟਾ, thank you, ਤੁਸੀਂ ਇੱਥੇ ਆਏ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਬੱਚੇ ਆ ਜਿਹੜੇ ਸਾਡੇ ਕੋਲੇ ਅੱਜ ਪਹੁੰਚੇ ਆ ਸਰਾਭਾ ਮੈਡੀਕਲ ਕਾਲਜ ਤੋਂ। ਸਰਾਭਾ ਮੈਡੀਕਲ ਕਾਲਜ ਦੀ ਮੈਨੇਜਮੈਂਟ ਦਾ, ਪ੍ਰਿੰਸੀਪਲ ਸਾਹਿਬ ਦਾ, ਸਟਾਫ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਉਪਰਾਲੇ ਦੇ ਵਿੱਚ ਸਾਡਾ ਸਾਥ ਦਿੱਤਾ, ਬੱਚਿਆਂ ਨੂੰ ਇੱਥੇ ਅਸੈਸਮੈਂਟ ਲਈ ਭੇਜਿਆ। ਬੱਚਿਆਂ ਦੀ ਇੱਥੇ ਸਾਡੇ ਨਾਲ ਜਿਹੜੀ ਸੇਵਾ ਇਹ ਕਰਨਗੇ, ਉਹਦਾ ਸਾਨੂੰ ਵੀ ਬਹੁਤ ਬੈਨੀਫਿਟ ਮਿਲੂਗਾ। ਸਾਡੇ ਇੱਥੇ ਕੈਂਪ ਦੇ ਵਿੱਚ ਆਉਂਦੇ ਸਾਡੇ ਪਰਿਵਾਰਕ ਮੈਂਬਰਾਂ ਨੂੰ ਵੀ ਬਹੁਤ ਬੈਨੀਫਿਟ ਮਿਲੂਗਾ। ਤੇ ਅਸੀਂ ਇਹੀ ਅਰਦਾਸ ਕਰਦੇ ਹਾਂ, ਬੱਚੇ ਬੱਚੀਆਂ ਪੜ੍ਹ ਲਿਖ ਕੇ ਚੰਗੇ ਮੈਡੀਕਲ ਦੇ ਸਟੂਡੈਂਟ ਦੀ ਨਾਲ ਨਾਲ ਚੰਗੇ ਸੇਵਾਦਾਰ ਵੀ ਬਣਨ ਤੇ ਆਉਣ ਵਾਲੇ ਸਮੇਂ 'ਚ ਆਪਣੀ ਸਮਾਜਿਕ ਜ਼ਿੰਮੇਵਾਰੀ ਨੂੰ ਨਿਭਾ ਸਕਣ। Waheguru ਜੀ ਕਾ ਖਾਲਸਾ, waheguru ਜੀ ਕੀ।